ਹਾਂ, ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਪ੍ਰਧਾਨ। ਅੱਜ ਜੋ ਅਸੀਂ ਸਿਟੀ ਥਾਣਾ ਦੇ ਗੇਟ ਦੇ ਮੂਹਰੇ ਧਰਨਾ ਦੇ ਰਹੇ ਹਾਂ, ਸਾਡੇ ਤਿੰਨ ਸਾਥੀ ਜਿਹੜੇ ਨੇ ਉਹਨਾਂ ਨੂੰ ਨਜਾਇਜ਼ ਤੌਰ ਤੇ ਹਿਰਾਸਤ ਹੈ, ਕਿਉਂਕਿ ਸਾਡੇ ਸਾਥੀ ਕੱਲ ਪਰਸੋਂ ਜਿਹੜੀ ਨਜਾਇਜ਼ ਮਾਈਨਿੰਗ ਫਾਜ਼ਿਲਕਾ ਬਲਾਕ ਦੇ ਵਿੱਚ ਸੇਮ ਨਾਲਾ ਨੂਰਸ਼ਾਹ ਤੇ ਗੁਲਾਮ ਰਸੂਲ ਦੇ ਵਿਚਕਾਰ ਹੋ ਰਹੀ ਸੀ, ਉਹਦੀ ਬਕਾਇਦਾ ਵੀਡੀਓ JCB machine ਟਰਾਲੀਆਂ ਭਰਿੰਦੀ ਹੋਈ ਚੱਲ ਜਿਹੜੀ ਅਸੀਂ ਵੀਡੀਓ ਵਾਇਰਲ ਕਰੀ ਸੀ। ਉਹ ਬਕਾਇਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਸੀ, ਮਾਈਨਿੰਗ ਅਧਿਕਾਰੀਆਂ ਨੂੰ ਵੀ ਕਿਹਾ ਸੀ। ਮੌਕੇ ਤੇ ਜਾ ਕੇ ਜਦੋਂ ਉਹਨਾਂ ਟਰਾਲੀ ਭਰੀ ਹੋਈ ਨਾਲ JCB machine ਕਿਸੇ ਦੇ ਘਰ ਦੇ ਵਿੱਚ ਖੜੀ ਕਰ ਦਿੱਤੀ ਕਿ ਇਹਨਾਂ ਨੂੰ ਬਕਾਇਦਾ ਪੂਰੀ ਜਾਣਕਾਰੀ ਦਿੱਤੀ ਗਈ, ਪਰ ਉਹਨੂੰ ਨਾਲੋਂ ਨਾਲ ਛੱਡਤਾ। ਇਹ ਇਧਰ ਸਾਨੂੰ ਦਬਾਉਣਾ ਚਾਹੁੰਦੇ ਨੇ। ਅੱਜ ਵੀ ਜਿਹੜਾ ਨਜਾਇਜ਼ ਮਾਈਨਿੰਗ ਨਵਾਂ ਸਲੇਮ ਸ਼ਾਹ ਜਿਹੜਾ ਗਊਸ਼ਾਲੇ ਨੂੰ ਰੋਡ ਜਾਂਦਾ ਹੈ, ਉਹਦੇ ਨਾਲ ਜਿਹੜਾ ਉੱਥੇ ਸਿਲੰਡਰਾਂ ਵਾਲੀ ਏਜੰਸੀ ਹੈ, ਉਹਦੇ ਨਾਲ ਇੱਕ ਗੋਡਾਊਨ ਦੇ ਵਿੱਚੋਂ ਵੱਡੇ ਪੱਧਰ ਤੇ ਜਿਹੜੀਆਂ ਨਜਾਇਜ਼ ਮਾਈਨਿੰਗ ਦੀਆਂ ਟਰਾਲੀਆਂ ਭਰੀਆਂ ਜਾ ਰਹੀਆਂ ਨੇ, ਉਹ ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਨਜ਼ਰ ਆਉਂਦੇ, ਜਿਹੜੇ ਵੱਡੇ ਪੱਧਰ ਤੇ ਕਰੋੜਾਂ ਦਾ ਸਰਕਾਰ ਨੂੰ ਚੂਨਾ ਲਗਾ ਰਹੇ ਨੇ। ਪਰ ਜਿਹੜੇ ਨਰੇਗਾ ਮਜ਼ਦੂਰਾਂ ਦੀ ਮੰਗ ਕਰਦੇ ਨੇ, ਨਰੇਗਾ ਮਜ਼ਦੂਰਾਂ ਨੂੰ ਕੰਮ ਦਿਵਾਉਣ ਦੀ ਮੰਗ ਕਰਦੇ ਨੇ, ਕਾਨੂੰਨ ਮੁਤਾਬਕ ਮੇਟ ਬਣਾਉਣ ਦੀ ਮੰਗ ਕਰਦੇ ਨੇ, ਉਹਨਾਂ ਨੂੰ ਦਬਾਉਣ ਦੇ ਲਈ DC madam ਨੌ ਵਾਰ ਇਹਦੇ ਪੁਤਲੇ ਫੂਕੇ ਨੇ, ਪਰ ਕੋਈ ਇਹਦੇ ਸਿਰ ਤੇ ਜੂੰ ਤੱਕ ਨਹੀਂ ਸਰਕੀ। ਇਹ ਸਾਨੂੰ ਦਬਾਉਣ ਦੇ ਲਈ ਨਜਾਇਜ਼ ਪਰਚੇ, ਕਦੇ ਨਵਾਂ ਮੋਜਮ ਦੇ ਵਿੱਚ ਸਾਡੇ ਸਾਥੀਆਂ ਤੇ ਪਰਚਾ, ਕਦੇ ਹਰਦੀਪ ਜਿਹੜਾ ਹਜੂਰ ਸਿੰਘ ਮੰਡੀ ਦਾ ਸਾਡਾ ਸਾਥੀ ਹੈ, ਨਰੇਗਾ ਮਜ਼ਦੂਰ ਯੂਨੀਅਨ ਦਾ ਬਲਾਕ ਦਾ ਸਕੱਤਰ, ਉਹਦੇ ਤੇ ਨਜਾਇਜ਼ ਨਸ਼ੇ ਗੋਲੀਆਂ ਪਵਾਉਣ ਦਾ ਪਰਚਾ। ਇਹ ਜਿਹੜਾ ਸਰਕਾਰ ਦੀ ਹੱਥ ਦੀ ਕਠਪੁਤਲੀ ਬਣ ਚੁੱਕੀ ਹੈ DC madam ਤੇ ਨਾਲ ਹੀ ਜਿਹੜਾ ਪੁਲਿਸ ਮੁਖੀ ਹੈ। ਪਰ ਅਸੀਂ ਇਹਨਾਂ ਨੂੰ ਕਦੇ ਵੀ ਕਠਪੁਤਲੀ ਨਹੀਂ ਬਣਨ ਦਿਆਂਗੇ, ਕਿਉਂਕਿ ਇਸ ਲਾਲ ਝੰਡੇ ਦਾ ਇਤਿਹਾਸ ਹੈ, ਜਿਨ੍ਹਾਂ ਨੇ ਬਕਾਇਦਾ ਆਪਣੀਆਂ ਜਾਨਾਂ ਕੁਰਬਾਨ ਕਰਕੇ ਤੇ ਲਾਲ ਝੰਡਾ ਜਿਹੜਾ ਆਪਣੇ ਹੱਥ ਵਿੱਚ ਸਾਨੂੰ ਫੜਾਇਆ ਹੈ। ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਸਾਡੀ ਸੀਨੀਅਰ ਲੀਡਰਸ਼ਿਪ ਗਈ ਹੈ ਗੱਲਬਾਤ ਕਰਨ ਵਾਸਤੇ। ਉਹ ਤੋਂ ਬਾਅਦ ਜਿਹੜੀ ਸਾਨੂੰ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਕਰਕੇ ਫੈਸਲਾ ਲਵਾਂਗੇ ਤੇ ਅਸੀਂ ਰੋਡ ਵੀ ਜਾਮ ਜਿਹੜਾ ਹੈ।
ਅੱਜ ਕੀ ਹੋਇਆ?
ਅੱਜ ਜਿਹੜਾ ਸਾਡੇ ਸਾਥੀ ਉਹ ਪੋਸਟਰ ਲਗਾ ਰਹੇ ਸੀ, ਕਿਉਂਕਿ ਅਸੀਂ DC madam ਦਾ ਵਿਰੋਧ ਕਰ ਰਹੇ ਹਾਂ ਵੱਡੇ ਪੱਧਰ ਤੇ, ਤੇ ਕਿਉਂਕਿ ਜਦੋਂ ਕੋਈ ਵੀ ਮੰਨ ਕੇ ਚੱਲ ਅਧਿਕਾਰੀ ਗੱਲ ਨਹੀਂ ਸੁਣਦਾ, ਤਾਂ ਅਸੀਂ ਆਪਦਾ ਜਿਹੜਾ ਧਰਨਾ ਪ੍ਰਦਰਸ਼ਨ ਜਾਂ ਜਿਹੜਾ ਸਾਡਾ ਜਿਹੜਾ ਵੀ ਰੋਸ ਪ੍ਰਦਰਸ਼ਨ ਹੈ, ਉਹ ਅਸੀਂ ਰੋਸ ਪ੍ਰਦਰਸ਼ਨ ਜਿਹੜੇ ਕਰ ਰਹੇ ਸੀ ਸਾਡੇ ਸਾਥੀ, ਤਾਂ ਉਹਨਾਂ ਨੂੰ ਜਿਹੜਾ ਪੁਲਿਸ ਨੇ ਬੁਲਾ ਕੇ ਕਹਿੰਦੇ ਵੀ ਤੁਸੀਂ ਇੱਕ ਵਾਰੀ ਆਓ, ਸਾਡੀ ਗੱਲ ਸੁਣੋ, ਤਾਂ ਉਹਨਾਂ ਨੇ ਉਹਨਾਂ ਨੂੰ ਵਿੱਚ ਜਿਵੇਂ ਸਾਥੀ ਹੁਸ਼ਿਆਰ ਸਿੰਘ ਹੈ, ਕੁਲਦੀਪ ਸਿੰਘ ਹੈ ਤੇ ਗੁਰਦਿਆਲ ਸਿੰਘ, ਉਹ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ।
ਕਿਹੜੇ ਪੋਸਟਰ ਕਿਹੜੇ ਸੀ?
ਪੋਸਟਰ DC madam ਦੇ ਖਿਲਾਫ ਸੀ, DC madam ਮੁਰਦਾਬਾਦ ਤੇ ਜਿਹੜਾ ਨਰੇਗਾ ਮਜ਼ਦੂਰ ਯੂਨੀਅਨ ਜਿੰਦਾਬਾਦ ਦੇ ਇਹ ਪੋਸਟਰ ਨੇ। ਕਿਉਂਕਿ ਅਸੀਂ ਪਹਿਲੇ ਬਕਾਇਦਾ CID ਨੂੰ ਬਕਾਇਦਾ ਪ੍ਰੈਸ ਦੇ ਵਿੱਚ ਬਿਆਨ ਦੇ ਚੁੱਕੇ ਹਾਂ ਕਿ ਜਿਹੜੀ ਇੱਥੋਂ ਦੀ DC ਹੈਕੜ ਬਾਜ਼ ਹੈ, ਕਿਸੇ ਨਾ ਤਾਂ ਪੱਤਰਕਾਰਾਂ ਦੀ ਗੱਲ ਸੁਣਦੀ ਤੇ ਨਾ ਹੀ ਆਮ ਲੋਕਾਂ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨਾਂ ਨੂੰ ਸਹੀ ਡੀਲ ਕਰਦੀ ਤੇ ਨਾ ਹੀ ਜਿਹੜਾ ਹੈ ਨਰੇਗਾ ਮਜ਼ਦੂਰ ਯੂਨੀਅਨ ਤੇ ਸਰਬ ਭਾਰਤ ਨੌਜਵਾਨ ਸਭਾ ਦੇ ਆਗੂਆਂ ਨਾਲ ਸਹੀ ਪੇਸ਼ ਆਂਦੀ। ਕਿਉਂਕਿ ਜਦੋਂ ਦੀ ਇਹ DC madam ਇੱਥੇ ਆਈ ਹੈ, ਉਦੋਂ ਦੇ ਕੋਈ ਹਾਲਾਤ ਸਹੀ ਨਹੀਂ ਚੱਲ ਰਿਹਾ। ਇੱਥੇ ਸਾਰਾ ਤਾਣਾ ਬਾਣਾ ਯੂਥ ਹੋ ਚੁੱਕਾ ਹੈ, ਕਿਉਂਕਿ ਜੇ ਕਿਸਾਨ ਪਾਣੀ ਦੀ ਗੱਲ ਕਰਦੇ ਨੇ ਤਾਂ ਉਹਨਾਂ ਦੇ ਪਰਚੇ ਦਰਜ ਕਰਾਉਣ ਦੀ ਗੱਲ ਕਰਦੀ ਹੈ, ਜਾਂ ਜਿਹੜੇ ਸਟੂਡੈਂਟ ਆਪ ਦੀਆਂ ਫੀਸਾਂ ਦੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਧਮਕੀਆਂ ਦਿੰਦੇ ਨੇ ਕਿ ਤੁਹਾਨੂੰ ਬੰਦ ਕਰ ਦਿਆਂਗੇ, ਤੁਹਾਡੇ ਪਰਚੇ ਦਰਜ ਕਰ ਦਿਆਂਗੇ। ਇਹ ਤਾਂ ਤਾਨਾਸ਼ਾਹੀ ਜਿਹੜਾ ਰਵੱਈਆ ਅਪਣਾ ਚੁੱਕੀ ਹੈ DC madam.
ਮੰਗ ਕੀ?
ਸਾਡੀ ਮੰਗ ਹੈ ਵੀ ਪਾਰਦਰਸ਼ੀ ਢੰਗ ਨਾਲ ਨਰੇਗਾ ਮਜ਼ਦੂਰਾਂ ਨੂੰ ਜਿਹੜਾ ਉਹਨਾਂ ਦਾ ਕੰਮ ਦਿੱਤਾ ਜਾਵੇ, ਨਰੇਗਾ ਮੇਟ ਬਣਾਏ ਜਾਣ ਤੇ ਜਿਹੜੇ ਸਾਡੇ ਸਾਥੀ ਨਜਾਇਜ਼ ਤੌਰ ਤੇ ਹਿਰਾਸਤ ਦੇ ਵਿੱਚ ਲਏ ਨੇ, ਉਹਨਾਂ ਨੂੰ ਤੁਰੰਤ ਜਿਹੜਾ ਰਿਹਾ ਕੀਤਾ ਜਾਵੇ।
ਕੀ ਸੀਗਾ ਜਿਹੜਾ ਤੁਹਾਨੂੰ ਕਹਿੰਦੇ ਨੇ ਡਿਟੇਨ ਕੀਤਾ ਗਿਆ ਸੀ, ਫੜਿਆ ਗਿਆ ਸੀ?
ਮਸਲਾ ਤਾਂ ਇਹ ਹੈ ਜੀ, ਨਰੇਗਾ ਨੂੰ ਲੈ ਕੇ ਲਗਾਤਾਰ ਅਸੀਂ ਜਿਹੜਾ ਹੈ ਐਜੀਟੇਸ਼ਨ ਲੜ ਰਹੇ ਹਾਂ। ਨਰੇਗਾ ਕਾਨੂੰਨ ਮੁਤਾਬਕ ਅਸੀਂ ਚਾਹੁੰਦੇ ਹਾਂ ਕਿ ਉਹ ਜਿਹੜਾ ਕਾਨੂੰਨ ਮੁਤਾਬਕ ਚੱਲਣਾ ਚਾਹੀਦਾ ਹੈ। ਔਰ DC madam ਨੇ ਪਹਿਲੇ ਕੁਝ ਸਮੇਂ 28-28 ਦਿਨਾਂ ਦਾ ਅਸੀਂ ਕੰਮ ਭਰ ਕੇ ਦਿੱਤਾ ਸੀ, ਉਹਨਾਂ ਨੇ ਸਾਨੂੰ 7 ਦਿਨ ਦਾ ਕੰਮ ਦੇ ਦਿੱਤਾ ਸੀ। ਪਰ ਕਾਨੂੰਨ ਇਹ ਕਹਿੰਦਾ ਹੈ ਕਿ ਜੇ ਤੁਸੀਂ 7 ਦਿਨ ਦਾ ਕੰਮ ਦਿੱਤਾ ਹੈ ਤੇ ਬਾਕੀ ਸਾਡਾ ਜਿਹੜਾ 21 ਦਿਨਾਂ ਦਾ ਕੰਮ ਹੈ, ਉਹਦੀ ਤੁਹਾਨੂੰ ਦੱਸਣਾ ਪਏਗਾ ਕਿ ਤੁਹਾਡਾ ਕੰਮ ਜਿਹੜਾ ਉਹ ਹੈਗਾ ਕਿੱਥੇ ਹੈ। ਜੇ ਨਹੀਂ ਤਾਂ ਉਹਦੇ ਬਦਲੇ ਵਿੱਚ ਜਿਹੜਾ ਹੈ ਉਹ ਭੱਤਾ ਦੇਣਾ ਪਏਗਾ। ਇਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ, 2-3 ਮਹੀਨੇ ਬੀਤ ਗਏ ਹੈ ਔਰ ਲਗਾਤਾਰ ਅਸੀਂ DC madam ਦੇ ਜਿਹੜਾ ਮੀਟਿੰਗਾਂ ਕਰਨ ਦੀ ਵੀ ਗੱਲ ਕੀਤੀ ਹੈ, ਉਹਨਾਂ ਨਾਲ ਬੈਠ ਕੇ ਵੀ ਗੱਲਬਾਤ ਕਰਨਾ ਚਾਹੁੰਦੇ ਸੀ, ਪਰ DC madam ਜਿਹੜੇ ਹੈ ਉਹ ਹੈਂਕੜਬਾਜ਼ ਹੈ, ਉਹਨਾਂ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ। ਔਰ ਅਸੀਂ ਨਰੇਗਾ ਯੂਨੀਅਨ ਤੇ ਸਰਬ ਭਾਰਤ ਨੌਜਵਾਨ ਸਭਾ ਨੇ ਮੀਟਿੰਗ ਕਰਕੇ ਇਹ ਪਾਸ ਕੀਤਾ ਸੀ ਕਿ DC madam ਦੇ ਜਿਹੜੇ ਲਗਾਤਾਰ ਪੁਤਲੇ ਅਸੀਂ ਫੂਕਾਂਗੇ ਔਰ ਅਸੀਂ 9 ਪੁਤਲੇ ਫੂਕ ਚੁੱਕੇ ਹਾਂ। ਔਰ ਇਸ ਤੋਂ ਬਾਅਦ ਜਿਹੜਾ ਹੁਣ ਹੈ ਔਰ ਇਹ ਪਾਸ ਕੀਤਾ ਗਿਆ ਕਿ DC madam ਦੇ ਪੂਰੇ ਸ਼ਹਿਰ ਦੇ ਵਿੱਚ ਅਸੀਂ ਜਿਹੜੇ ਹੈ ਉਹ ਪੋਸਟਰ ਲਗਾਵਾਂਗੇ। ਅਸੀਂ ਪੋਸਟਰ 30 ਤਰੀਕ ਨੂੰ ਲਗਾਏ ਸੀ ਔਰ ਉਹਦੇ ਵਿੱਚ ਜਿਹੜਾ ਇਹਨਾਂ ਨੇ ਕਿਹਾ ਕਿ ਪਰਮਿਸ਼ਨ ਨਹੀਂ ਲਈ, ਜੋ ਵੀ ਇਹਨਾਂ ਨੇ ਸ਼ਿਕਾਇਤ ਕੀਤੀ ਤਾਂ ਸਾਡੇ ਖਿਲਾਫ FIR ਦਰਜ ਕਰਤੀ। ਅੱਜ ਅਸੀਂ ਕੁਝ ਥਾਵਾਂ ਤੇ ਰਹਿੰਦੇ ਸੀ ਪੋਸਟਰ ਲਗਾਉਣ ਵਾਲੇ, ਉਹ ਅਸੀਂ ਫਿਰ ਲਗਾ ਰਹੇ ਸੀ ਤਾਂ ਇਹਨਾਂ ਨੇ ਸਾਨੂੰ ਜਿਹੜਾ ਪੁਲਿਸ ਅਰੈਸਟ ਕਰਕੇ ਲੈ ਆਈ।
ਪੋਸਟਰ ਕਿਸ ਚੀਜ਼ ਦੇ ਸੀ?
ਪੋਸਟਰ ਉਹਦੇ ਵਿੱਚ ਉਸ ਤੋਂ ਬਾਅਦ ਰੇਤਾ ਚੋਰੀ ਹੋ ਰਿਹਾ ਜੀ ਲਗਾਤਾਰ, ਅਸੀਂ ਉਹ ਵੀ ਵੀਡੀਓ ਵਾਇਰਲ ਕੀਤੀ ਹੈ। ਧੰਨਵਾਦ ਕਰਦੇ ਹਾਂ ਪ੍ਰੈਸ ਵਾਲਿਆਂ ਦਾ ਜਿਨ੍ਹਾਂ ਨੇ ਉਸ ਵੀਡੀਓ ਨੂੰ ਬੜਾ ਹਾਈਲਾਈਟ ਕੀਤਾ, ਬੜੀਆਂ ਉਹ ਨਿਊਜ਼ ਚੈਨਲਾਂ ਤੇ ਲੱਗਿਆ, ਮੈਂ ਨਾਮ ਨਹੀਂ ਲਵਾਂਗਾ, ਪਰ ਉਹ ਸਾਰੇ ਲੋਕਾਂ ਨੇ ਦੇਖਿਆ। ਔਰ ਲਗਾਤਾਰ ਜਿਹੜਾ ਉਹ ਖੁੰਦਕ ਖਾ ਰਿਹਾ ਕਿ ਸਾਡੇ ਖਿਲਾਫ ਜਿਹੜੀ ਇਹ ਕਾਰਵਾਈ ਕਿਉਂ ਕਰ ਰਹੇ ਹੈ। ਔਰ ਉਹਦੇ ਵਿੱਚ ਹੁਣ ਨਾਲ ਇੱਕ ਗੱਲ ਹੋਰ ਜੁੜ ਗਈ ਹੈ, ਅਸੀਂ ਰੇਤਾ ਚੋਰੀ ਨਹੀਂ ਕਰਨ ਦੇਣਾ ਕਿਸੇ ਨੂੰ, ਚਾਹੇ ਉਹ ਕੋਈ ਅਫਸਰ ਹੋਵੇ, ਚਾਹੇ ਉਹ ਕੋਈ ਰਾਜਨੀਤਿਕ ਪਾਰਟੀ ਵਾਲਾ ਹੋਵੇ, ਉਹ ਕੋਈ ਵੀ ਹੋਵੇ। ਰੇਤਾ ਚੋਰੀ ਕਰਨ ਵਾਲਿਆਂ ਦੇ ਖਿਲਾਫ ਔਰ ਨਰੇਗਾ ਮਜ਼ਦੂਰਾਂ ਦਾ ਜਿਹੜਾ ਉਹਨਾਂ ਦੇ ਜਿਹੜੇ ਪੈਸੇ ਦੀ ਲੁੱਟ ਕਰਨ ਵਾਲੇ ਆ, ਅਸੀਂ ਉਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੇ। ਇਹੀ ਲਿਖਿਆ ਸੀ ਉਹਦੇ ਪੋਸਟਰਾਂ ਦੇ ਵਿੱਚ ਔਰ ਉਹ ਅਸੀਂ ਪੋਸਟਰ ਅੱਜ ਲਗਾ ਰਹੇ ਸੀ।
ਤੇ ਫਿਰ ਹੁਣ ਕੀ ਮੁੱਕੀ ਗੱਲ, ਕੀ ਕੀ ਗੱਲ?
ਹੁਣ SHO ਸਾਹਿਬ ਨੇ ਇਹ ਗੱਲ ਕਹੀ ਆ, ਸਾਡੇ ਜਿਹੜੇ ਪਾਰਟੀ ਦੇ ਸਾਡੇ ਭਾਰਤੀ ਕਮਿਊਨਿਸਟ ਪਾਰਟੀ ਦੇ ਬਾਈ ਹੰਸਰਾਜ ਗੋਲਡਨ ਜੀ ਜ਼ਿਲ੍ਹਾ ਸਕੱਤਰ ਨੇ, ਬਾਈ ਸੁਰਿੰਦਰ ਟੰਡੀਆ ਜੀ ਕੁੱਲ ਹਿੰਦ ਕਿਸਾਨ ਸਭਾ ਦੇ ਜਿਹੜੇ ਆ ਜ਼ਿਲ੍ਹੇ ਦੇ ਪ੍ਰਧਾਨ ਨੇ, ਕਿਸਾਨਾਂ ਦੇ। ਔਰ ਉਹਨਾਂ ਨੇ SHO ਸਾਹਿਬ ਨੇ ਬੁਲਾਇਆ ਕਿ ਆਪਾਂ ਬੈਠ ਕੇ ਇਹਦਾ ਮਸਲੇ ਦਾ ਹੱਲ ਕਰਦੇ ਹਾਂ। ਔਰ SHO ਸਾਹਿਬ ਨੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ ਵੀ DC ਸਾਹਿਬ ਨਾਲ ਮੀਟਿੰਗ ਕਰਾ ਦਿੰਦੇ ਆ ਤੁਹਾਡੀ, ਤੇ ਜਿਹੜੇ ਵੀ ਤੁਹਾਡੇ ਮਸਲੇ ਪੈਂਡਿੰਗ ਪਏ ਆ, ਜੋ ਵੀ ਹੈ, ਇਹਦਾ ਆਪਾਂ ਹੱਲ ਕੱਢੀਏ।
FIR ਕਿਸ ਚੀਜ਼ ਦੀ ਹੈ ਤੁਹਾਡੇ ਤੇ?
FIR ਇਹ ਕਹਿੰਦੇ ਜੀ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਹੈ। ਔਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਤਾਂ ਅਸੀਂ ਤਾਂ ਸਰਕਾਰੀ ਪ੍ਰਾਪਰਟੀ ਬਚਾਉਣਾ ਚਾਹੁੰਦੇ ਆ। ਇੱਕ ਪੋਸਟਰ ਲੱਗਣ ਨਾਲ ਅਗਰ ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਹੈ ਤਾਂ ਫਿਰ ਅਸੀਂ ਕੁਝ ਨਹੀਂ ਕਹਿ ਸਕਦੇ ਜੀ ਇਹਦੇ ਤੇ।
ਕਿੰਨੇ ਬੰਦਿਆਂ ਦੇ ਖਿਲਾਫ ਜਿਹੜੀ FIR ਹੋਈ?
ਉਹ ਕਹਿੰਦੇ ਆ ਜੀ 8-9 ਬੰਦਿਆਂ ਤੇ ਕੀਤੀ ਹੈ, ਪਰ ਫਿਲਹਾਲ ਅੱਜ ਤਿੰਨ ਜਣੇ ਅਰੈਸਟ ਕੀਤੇ ਸੀ।
ਕਿਹੜੇ ਕਿਹੜੇ ਸੀ?
ਇਹ ਕੁਲਦੀਪ ਬਖੂਸ਼ਾ, ਉਹ ਸਾਡੇ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਦੇ ਬਲਾਕ ਦੇ ਪ੍ਰਧਾਨ ਨੇ, ਸਾਡੇ ਹੁਸ਼ਿਆਰ ਸਿੰਘ ਕਾਵਾਂ ਵਾਲੀ ਕਾਮਰੇਡ ਜੀ, ਉਹਨਾਂ ਨੂੰ ਤੇ ਮੈਨੂੰ।
ਠੀਕ, ਹੁਣ ਰਿਹਾ ਕਰ ਦਿੱਤਾ ਗਿਆ?
ਹਾਂ, ਹੁਣ ਰਿਹਾ ਕਰ ਦਿੱਤਾ, SHO ਸਾਹਿਬ ਨੇ ਆਪ ਆ ਕੇ ਦੱਸਤਾ, ਬੋਲਤਾ। ਧੰਨਵਾਦ।